ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯੂਪੀ ਪ੍ਰਦੇਸ਼ ਦੀ ਇੱਕ ਮਹਿਲਾ ਜੱਜ ਵੱਲੋਂ ਭਾਰਤ ਦੇ ਸੁਪਰੀਮ ਕੋਰਟ ਦੇ ਚੀਫ ਜਸਟਿਸ ਨੂੰ ਪੱਤਰ ਲਿਖ ਕੇ ਮਰਨ ਦੀ ਇਜਾਜ਼ਤ ਮੰਗਣੀ, ਔਰ ਉਹ ਕਾਰਨ ਕੀ ਹੈ ਕਿ ਉਹਦੀ ਇੱਜ਼ਤ ਨੂੰ ਜਦੋਂ ਹੱਥ ਪਾਇਆ ਗਿਆ ਤੇ ਉਹਦੇ ਵੱਲੋਂ ਪੁਲਿਸ ਕੰਪਲੇਂਟ ਕੀਤੀ ਗਈ, ਹਾਈ ਕੋਰਟ ਤੱਕ ਪਹੁੰਚ ਕੀਤੀ ਗਈ ਤੇ ਉਹਨੂੰ ਇਨਸਾਫ ਨਾ ਮਿਲਿਆ, ਤੇ ਉਸ ਨੇ ਆਪਣੇ ਪੱਤਰ ਦੇ ਵਿੱਚ ਲਿਖਿਆ ਕਿ ਮੇਰਾ ਹੁਣ ਇੱਥੇ ਜਿਉਣ ਦਾ ਕੋਈ ਹੱਜ ਨਹੀਂ, ਜਿਸ ਕੁਰਸੀ ਤੇ ਬੈਠ ਕੇ ਮੈਂ ਪੀੜਤ ਲੋਕਾਂ ਨੂੰ ਇਨਸਾਫ ਦੇਣਾ ਸੀ ਤੇ ਮੈਨੂੰ ਖੁਦ ਨੂੰ ਇਨਸਾਫ ਨਹੀਂ ਮਿਲਿਆ, ਤੇ ਮੇਰਾ ਹੁਣ ਕੋਈ ਜੀਉਣ ਦਾ ਇੱਥੇ ਕੰਮ ਨਹੀਂ, ਤੇ ਉਹ ਭਾਰਤ ਦੇ ਸੁਪਰੀਮ ਕੋਰਟ ਕੋਲੋਂ ਮਰਨ ਦੀ ਇਜਾਜ਼ਤ ਮੰਗ ਰਹੀ ਆ। ਲਾਹਣਤ ਹੈ ਇਸ ਦੇਸ਼ ਦੇ ਪ੍ਰਧਾਨ ਮੰਤਰੀ ਨੂੰ, ਜਿਹੜਾ ਕਹਿੰਦਾ ਸੀ ਮੈਂ ਰਾਮ ਰਾਜ ਲਿਆ ਰਿਹਾ, ਔਰ ਉਹਦੀ ਪੁਲਿਸ ਜਿਹੜੀ ਆ ਉਹ ਛੋਟੀਆਂ-ਛੋਟੀਆਂ ਬੱਚੀਆਂ ਦੇ ਨਾਲ ਬਲਾਤਕਾਰ, ਉਹ ਕਿਸ ਕਿਸ ਤਰ੍ਹਾਂ ਇੱਥੇ ਧੱਕੇ ਤੇ ਜ਼ੁਲਮ ਹੋ ਰਹੇ ਨੇ। ਮਹਿਲਾ ਪਹਿਲਵਾਨ ਜਿਹੜੀਆਂ ਲੜਕੀਆਂ ਨੇ, ਉਹਨਾਂ ਦਾ ਸ਼ੋਸ਼ਣ ਹੋ ਰਿਹਾ ਹੈ। ਕਿੰਨੀ ਕੁ ਗਿਣਤੀ ਜਾਏ, ਗਿਣਤੀ ਤੋਂ ਬਾਹਰ ਹੈ। ਲਾਹਣਤ ਹੈ ਇਸ ਦੇਸ਼ ਦੇ ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ ਅਤੇ ਉਹਨਾਂ ਜੱਜਾਂ ਨੂੰ ਜਿਨ੍ਹਾਂ ਜੱਜਾਂ ਨੇ ਉਹਦੀ ਗੱਲ ਨਹੀਂ ਸੁਣੀ ਤੇ ਉਹਨੂੰ ਮਰਨ ਵਾਸਤੇ ਜਿਹੜਾ ਆਗਿਆ ਲੈਣ ਲਈ ਪੱਤਰ ਲਿਖਣਾ ਪਿਆ। ਦੇਸ਼ ਵਾਸੀਓ, ਕੁਛ ਤਾਂ ਸੋਚੋ ਵੀ ਇਹ ਜਿਹੜਾ ਮੋਦੀ ਹੈ, ਇਹਦੀ ਸਰਕਾਰ ਤੇ ਇਹਦੇ ਰਾਜ ਦੇ ਵਿੱਚ ਕੀ ਹੋ ਰਿਹਾ, ਕੀ ਇਸੇ ਤਰ੍ਹਾਂ ਹੀ ਚੱਲਦਾ ਰਹੂਗਾ? ਇਹ ਰਾਮ ਰਾਜ ਹੈ? ਸੋ ਸਾਡੇ ਵਿਚਾਰ ਨਾਲ ਹੀ ਗੱਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।